ਅੱਜ ਸਾਡੇ ਸਾਰਾ ਵਪਾਰੀ ਭਾਈਚਾਰਾ ਜੈਨ ਬਾਸਰੇ ਦੇ ਵਿੱਚ ਇਕੱਠਾ ਹੋਇਆ ਸੀ railway road ਦਾ। ਉਹਦੇ ਵਿੱਚ ਇਹ ਮੁੱਦਾ ਉੱਠਿਆ ਸੀ ਕਿ railway road ਦਾ ਮੁੱਦਾ ਭਾਵੇਂ ਅੱਜ ਸ਼ੁਰੂ ਹੋ ਗਿਆ ਹੈ, ਪਰ ਉਹ ਕਹਿੰਦੇ ਸਾਨੂੰ ਅੱਜ ਹਾਲੀ ਤੇ ਯਕੀਨ ਨਹੀਂ ਹੈ। ਦੂਸਰਾ ਕਿ ਅਸੀਂ ਹੁਣ ਸਵੇਰ ਨੂੰ dhrna ਲਾਣਾ ਹੈ, ਜੋ ਅਸੀਂ ਕਿਹਾ ਹੈ ਉਹ ਅਸੀਂ dhrna ਲਾਣਾ ਹੈ। 9 ਤੋਂ ਲੈ ਕੇ 12 ਵਜੇ ਤੱਕ ਚੰਡੀਗੜ੍ਹ ਚੌਂਕ ਦੇ ਵਿੱਚ ਅਸੀਂ dhrna ਲਾਣਾ ਹੈ।
ਲਾਣਾ ਜੀ, ਠੀਕ ਹੈ ਜੀ। dhrna ਸਵੇਰੇ ਕਿੰਨੇ ਤੋਂ ਕਿੰਨੇ ਲੱਗੇਗਾ ਜੀ?
9 ਤੋਂ 12, 9 ਤੋਂ 12 ਚੰਡੀਗੜ੍ਹ ਚੌਂਕ ਦੇ ਵਿੱਚ dhrna ਲੱਗੇਗਾ।
ਠੀਕ ਹੈ
ਔਰ ਅਸੀਂ ਹੁਣ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰਾ ਸ਼ਹਿਰ ਮੁਤੱਲਕ ਤੌਰ ਤੇ ਬੰਦ ਰੱਖਣ 9 ਤੋਂ 12 ਤੱਕ, ਔਰ ਜਿਹਦੇ ਕਰਕੇ ਸਾਡਾ ਸਾਥ ਦੇਣ, ਵਪਾਰ ਮੰਡਲ ਦਾ ਸਾਡਾ ਸਾਥ ਦੇਣ। ਔਰ railway road ਦਾ ਜਿਹੜਾ ਵਪਾਰੀ ਬਹੁਤ ਦੁਖੀ ਆ, ਜਿਨ੍ਹਾਂ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੂੰ ਆਮਦਨ ਦਾ ਜ਼ਰੀਆ ਨਹੀਂ ਹੈ, ਪੈਸਾ ਮੁਲਾਜ਼ਮਾਂ ਦਾ ਬਹੁਤ ਬਹੁਤ ਨਹੀਂ ਦੇ ਹੋ ਰਿਹਾ, ਬਿਜਲੀ ਦਾ ਖਰਚਾ, ਹੋਰ ਖਰਚੇ ਨਹੀਂ ਦੇ ਹੋ ਰਹੇ, ਉਹ ਦੁਖੀ ਇੰਨੇ ਕੁ ਆ ਜਿਹਦੇ ਕਰਕੇ ਉਹਨਾਂ ਨੇ ਬਹੁਤ ਜ਼ੋਰ ਪਾਇਆ ਔਰ ਕਿਹਾ ਕਿ ਸਵੇਰੇ 9 ਤੋਂ 12 ਸਾਡਾ ਸਾਥ ਦਿਓ।
ਠੀਕ ਹੈ, ਧੰਨਵਾਦ।
ਧੰਨਵਾਦ।
ਅਸੀਂ ਦੇਖੋ ਜੀ, ਕਾਫੀ ਦਿਨਾਂ ਤੋਂ ਅਸੀਂ ਤਕਰੀਬਨ ਇੱਥੇ ਸਾਡੀਆਂ ਕਾਫੀ ਮੀਟਿੰਗਾਂ ਹੋ ਗਈਆਂ। ਇਹ ਸਿਰਫ railway road ਦਾ ਜਿਹੜਾ ਮਸਲਾ ਆ, railway road ਬਹੁਤ ਜ਼ਿਆਦਾ ਖਰਾਬ ਹੋਇਆ, ਉਸ ਮਸਲੇ ਦੇ ਵਿੱਚ ਇਹ ਮੀਟਿੰਗਾਂ ਹੁੰਦੀਆਂ ਪਈਆਂ। ਅਸੀਂ ਬੜੇ ਦੇਰ ਤੋਂ ਲੋਲੀਪੌਪ ਲੈਂਦੇ ਆ ਰਹੇ ਹਾਂ, ਅੱਜ ਬਣਦਾ ਅੱਜ ਬਣਦਾ। ਅਸੀਂ ਹੁਣ ਇੱਕ ਟੀਚਾ ਬਣਾਇਆ ਸੀਗਾ, ਅਸੀਂ ਕੱਲ੍ਹ ਸਾਡਾ ਸੀਗਾ ਇੱਥੇ dhrna ਚੰਡੀਗੜ੍ਹ ਚੌਂਕ 'ਚ 9 ਵਜੇ ਤੋਂ ਲੈ ਕੇ 12 ਵਜੇ ਤੱਕ। ਉਸ ਸੰਬੰਧ ਵਿੱਚ ਉਹ ਜਦੋਂ ਸਾਰੀ ਸਾਡੀ ਵੀਡੀਓ ਲੀਕ ਹੋ ਕੇ ਪਤਾ ਲੱਗ ਗਿਆ ਵੀ ਇਹ dhrna ਆ, ਉਹਨੂੰ ਦੇਖਦੇ ਹੋਏ ਅੱਜ ਇਹਨਾਂ ਨੇ ਇੱਕ ਫੇਰ ਡਰਾਮੇਬਾਜ਼ੀ ਕੀਤੀ ਆ, ਫਿਰ ਉੱਥੇ ਉਦਘਾਟਨ ਕੀਤਾ, ਜਦ ਕਿ ਉਹਦੇ ਉਦਘਾਟਨ ਦਾ ਕੋਈ ਮਤਲਬ ਨਹੀਂ ਬਣਦਾ।
ਜੀ
ਆਪਾਂ ਉਦਘਾਟਨ ਕੀਤਾ, ਲੱਡੂ ਖਾਧਾ, ਉਸ ਤੋਂ ਬਾਅਦ ਮੈਂ ਦੁਬਾਰਾ ਉੱਥੇ ਗਿਆ, ਮੈਂ ਦੁਬਾਰਾ ਵੀਡੀਓ ਪਾਈ, ਉੱਥੇ ਕੋਈ ਵੀ ਬੰਦਾ ਨਹੀਂ ਸੀ। ਜਦੋਂ ਮੇਰੀ ਉਹ ਵੀਡੀਓ ਲੀਕ ਹੋਈ, ਉਸ ਤੋਂ ਬਾਅਦ ਫੇਰ ਜੀਸੀਬੀ ਆ ਕੇ ਖੜ੍ਹ ਗਈ। ਇਹ ਕੀ ਮੀਨਿੰਗ ਆ? ਹੁਣ ਉਹਨਾਂ ਨੇ ਉਹਨੂੰ ਜ਼ਬਰਦਸਤੀ ਪੱਟ ਦਿੱਤਾ। ਕੋਈ ਟੈਕਨੀਕਲ ਕੋਈ ਤਰੀਕਾ ਨਹੀਂ ਸਾਨੂੰ ਸਮਝ ਲੱਗਦੀ ਵੀ ਉਹਨੂੰ ਪੱਟਿਆ, ਸਾਨੂੰ ਪਤਾ ਤਾਂ ਲੱਗੇ। ਲੀਕੇਜ ਤਾਂ ਅੱਗੇ ਖਤਮ ਨਹੀਂ ਕੀਤੀ, ਉਹਨੂੰ ਤੁਸੀਂ ਹੋਰ ਪੱਟ ਦਿੱਤਾ। ਪਹਿਲਾਂ ਕਮ ਸੇ ਕਮ ਲੀਕੇਜ ਨੂੰ ਖਤਮ ਕਰੋ, ਪਹਿਲਾਂ ਲੀਕੇਜ ਖਤਮ ਕਰੋ, ਫਿਰ ਤੁਸੀਂ ਪੱਟੋ ਉਹਨੂੰ।
ਜੀ
ਉਹਨੂੰ ਪੱਟਣਾ ਸ਼ੁਰੂ ਕਰਦਾ, ਸਾਨੂੰ ਸਮਝ ਨਹੀਂ ਲੱਗਦਾ ਇਹ ਸੜਕ ਬਣਨ ਲੱਗੀ ਕਿ ਖੁੰਦਕ ਨਿਕਲਦੀ ਆ, ਸਾਨੂੰ ਨਹੀਂ ਸਮਝ ਲੱਗਦੀ ਵੀ ਇਸ ਚੀਜ਼ ਵਿੱਚ। ਸਾਨੂੰ ਟੈਕਨੀਕਲੀ ਕੋਈ ਦੱਸੋ ਤਾਂ ਸਹੀ ਨਾ ਤੁਸੀਂ ਵੀ ਕੀ ਕਰਨ ਲੱਗੇ ਹੋ, ਸਾਨੂੰ ਕਿਸੇ ਨੇ ਦੱਸਿਆ ਨਹੀਂ। ਇਸ ਕਰਕੇ ਸਾਡਾ ਜਿਹੜਾ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਉਹ dhrna ਜਿਹੜਾ ਉਹ ਬਰਕਰਾਰ ਰਹੂਗਾ। ਸਾਰੇ ਹੁੰਮ ਹੁਮਾ ਕੇ ਪਹੁੰਚੇ, ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ, ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਨਵਾਂ ਸ਼ਹਿਰ ਬੰਦ ਰਹੂਗਾ ਤੇ ਚੰਡੀਗੜ੍ਹ ਚੌਂਕ ਦੇ ਵਿੱਚ 9 ਵਜੇ ਤੋਂ ਲੈ ਕੇ 12 ਵਜੇ ਤੱਕ dhrna ਰਹੂਗਾ। 8:30 ਵਜੇ ਸਵੇਰੇ ਇੱਥੇ ਸਾਰਿਆਂ ਨੇ ਜੈਨ ਪਾਸਰੇ ਤੋਂ ਆਪਾਂ ਰਲ ਕੇ ਇੱਥੋਂ ਚੱਲਣਾ। ਇਹ ਸਾਰਿਆਂ ਦੇ ਪੱਖ ਵਿੱਚ ਆ, ਸਾਡਾ ਕੋਈ ਆਪਣਾ ਨਿੱਜੀ ਫਾਇਦਾ ਨਹੀਂ ਹੈ, ਨਾ ਕੋਈ ਪੋਲਿਟਿਕਸ ਆ, ਨਾ ਕੁਝ ਆ। ਇਹ ਤੁਹਾਡਾ ਸਾਰਿਆਂ ਦੇ ਨਾਲ ਅਸੀਂ ਵੀ ਖੜ੍ਹੇ ਆ, ਤੁਸੀਂ ਵੀ ਸਾਡੇ ਨਾਲ ਖੜੋ, ਮੋਢੇ ਨਾਲ ਮੋਢਾ ਬਣਾ ਕੇ ਖੜੋ, ਤਾਂ ਕਿ ਇਹਨੂੰ ਆਪਾਂ ਪਾਰ ਨਿਤਾਰ ਕਰੀਏ, ਤਾਂ ਕਿ ਤੁਹਾਡੀ ਸੜਕ ਜਿਹੜੀ ਆ ਉਹ ਦੁਬਾਰਾ ਤੋਂ ਬਣ ਸਕੇ। ਧੰਨਵਾਦ ਜੀ।
ਅੱਜ ਸਾਡੇ ਸਾਰਾ ਵਪਾਰੀ ਭਾਈਚਾਰਾ ਜੈਨ ਬਾਸਰੇ ਦੇ ਵਿੱਚ ਇਕੱਠਾ ਹੋਇਆ ਸੀ railway road ਦਾ। ਉਹਦੇ ਵਿੱਚ ਇਹ ਮੁੱਦਾ ਉੱਠਿਆ ਸੀ ਕਿ railway road ਦਾ ਮੁੱਦਾ ਭਾਵੇਂ ਅੱਜ ਸ਼ੁਰੂ ਹੋ ਗਿਆ ਹੈ, ਪਰ ਉਹ ਕਹਿੰਦੇ ਸਾਨੂੰ ਅੱਜ ਹਾਲੀ ਤੇ ਯਕੀਨ ਨਹੀਂ ਹੈ। ਦੂਸਰਾ ਕਿ ਅਸੀਂ ਹੁਣ ਸਵੇਰ ਨੂੰ dhrna ਲਾਣਾ ਹੈ, ਜੋ ਅਸੀਂ ਕਿਹਾ ਹੈ ਉਹ ਅਸੀਂ dhrna ਲਾਣਾ ਹੈ। 9 ਤੋਂ ਲੈ ਕੇ 12 ਵਜੇ ਤੱਕ ਚੰਡੀਗੜ੍ਹ ਚੌਂਕ ਦੇ ਵਿੱਚ ਅਸੀਂ dhrna ਲਾਣਾ ਹੈ।
ਲਾਣਾ ਜੀ, ਠੀਕ ਹੈ ਜੀ।
Dharna ਸਵੇਰੇ ਕਿੰਨੇ ਤੋਂ ਕਿੰਨੇ ਲੱਗੇਗਾ ਜੀ?
9 ਤੋਂ 12, 9 ਤੋਂ 12 ਚੰਡੀਗੜ੍ਹ ਚੌਂਕ ਦੇ ਵਿੱਚ dhrna ਲੱਗੇਗਾ।
ਠੀਕ ਹੈ।
ਔਰ ਅਸੀਂ ਹੁਣ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰਾ ਸ਼ਹਿਰ ਮੁਤਲਕ ਤੌਰ ਤੇ ਬੰਦ ਰੱਖਣ 9 ਤੋਂ 12 ਤੱਕ, ਔਰ ਜਿਹਦੇ ਕਰਕੇ ਸਾਡਾ ਸਾਥ ਦੇਣ, ਵਪਾਰ ਮੰਡਲ ਦਾ ਸਾਡਾ ਸਾਥ ਦੇਣ। ਔਰ railway road ਦਾ ਜਿਹੜਾ ਵਪਾਰੀ ਬਹੁਤ ਦੁਖੀ ਆ, ਜਿਨ੍ਹਾਂ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੂੰ ਆਮਦਨ ਦਾ ਜ਼ਰੀਆ ਨਹੀਂ ਹੈ, ਪੈਸਾ ਮੁਲਾਜ਼ਮਾਂ ਦਾ ਬਹੁਤ ਬਹੁਤ ਨਹੀਂ ਦੇ ਹੋ ਰਿਹਾ, ਬਿਜਲੀ ਦਾ ਖਰਚਾ, ਹੋਰ ਖਰਚੇ ਨਹੀਂ ਦੇ ਹੋ ਰਹੇ, ਉਹ ਦੁਖੀ ਇੰਨੇ ਕੁ ਆ ਜਿਹਦੇ ਕਰਕੇ ਉਹਨਾਂ ਨੇ ਬਹੁਤ ਜ਼ੋਰ ਪਾਇਆ ਔਰ ਕਿਹਾ ਕਿ ਸਵੇਰੇ 9 ਤੋਂ 12 ਸਾਡਾ ਸਾਥ ਦਿਓ।
ਠੀਕ ਹੈ, ਧੰਨਵਾਦ।
ਧੰਨਵਾਦ।
ਅਸੀਂ ਦੇਖੋ ਕਾਫੀ ਦਿਨਾਂ ਤੋਂ ਅਸੀਂ ਤਕਰੀਬਨ ਇੱਥੇ ਸਾਡੀਆਂ ਕਾਫੀ ਮੀਟਿੰਗਾਂ ਹੋ ਗਈਆਂ। ਇਹ ਸਿਰਫ railway road ਦਾ ਜਿਹੜਾ ਮਸਲਾ ਆ, railway road ਬਹੁਤ ਜ਼ਿਆਦਾ ਖਰਾਬ ਹੋਇਆ, ਉਸ ਮਸਲੇ ਦੇ ਵਿੱਚ ਇਹ ਮੀਟਿੰਗਾਂ ਹੁੰਦੀਆਂ ਪਈਆਂ। ਅਸੀਂ ਬੜੇ ਦੇਰ ਤੋਂ ਲੋਲੀਪੌਪ ਲੈਂਦੇ ਆ ਰਹੇ ਹਾਂ, ਅੱਜ ਬਣਦਾ ਅੱਜ ਬਣਦਾ। ਅਸੀਂ ਹੁਣ ਇੱਕ ਟੀਚਾ ਬਣਾਇਆ ਸੀਗਾ, ਅਸੀਂ ਕੱਲ੍ਹ ਸਾਡਾ ਸੀਗਾ ਇੱਥੇ dhrna ਚੰਡੀਗੜ੍ਹ ਚੌਂਕ 'ਚ 9 ਵਜੇ ਤੋਂ ਲੈ ਕੇ 12 ਵਜੇ ਤੱਕ। ਉਸ ਸੰਬੰਧ ਵਿੱਚ ਉਹ ਜਦੋਂ ਸਾਰੀ ਸਾਡੀ ਵੀਡੀਓ ਲੀਕ ਹੋ ਕੇ ਪਤਾ ਲੱਗ ਗਿਆ ਵੀ ਇਹ dhrna ਆ, ਉਹਨੂੰ ਦੇਖਦੇ ਹੋਏ ਅੱਜ ਇਹਨਾਂ ਨੇ ਇੱਕ ਫੇਰ ਡਰਾਮੇਬਾਜ਼ੀ ਕੀਤੀ ਆ, ਫਿਰ ਉੱਥੇ ਉਦਘਾਟਨ ਕੀਤਾ, ਜਦ ਕਿ ਉਹਦੇ ਉਦਘਾਟਨ ਦਾ ਕੋਈ ਮਤਲਬ ਨਹੀਂ ਬਣਦਾ।
ਜੀ।
ਆਪਾਂ ਉਦਘਾਟਨ ਕੀਤਾ, ਲੱਡੂ ਖਾਧਾ, ਉਸ ਤੋਂ ਬਾਅਦ ਮੈਂ ਦੁਬਾਰਾ ਉੱਥੇ ਗਿਆ, ਮੈਂ ਦੁਬਾਰਾ ਵੀਡੀਓ ਪਾਈ, ਉੱਥੇ ਕੋਈ ਵੀ ਬੰਦਾ ਨਹੀਂ ਸੀ। ਜਦੋਂ ਮੇਰੀ ਉਹ ਵੀਡੀਓ ਲੀਕ ਹੋਈ, ਉਸ ਤੋਂ ਬਾਅਦ ਫੇਰ JCB ਆ ਕੇ ਖੜ੍ਹ ਗਈ। ਇਹ ਕੀ ਮੀਨਿੰਗ ਆ? ਹੁਣ ਉਹਨਾਂ ਨੇ ਉਹਨੂੰ ਜ਼ਬਰਦਸਤੀ ਪੱਟ ਦਿੱਤਾ। ਕੋਈ ਟੈਕਨੀਕਲ ਕੋਈ ਤਰੀਕਾ ਨਹੀਂ ਸਾਨੂੰ ਸਮਝ ਲੱਗਦੀ ਵੀ ਉਹਨੂੰ ਪੱਟਿਆ, ਸਾਨੂੰ ਪਤਾ ਤਾਂ ਲੱਗੇ, ਲੀਕੇਜ ਤਾਂ ਅੱਗੇ ਖਤਮ ਨਹੀਂ ਕੀਤੀ, ਉਹਨੂੰ ਤੁਸੀਂ ਹੋਰ ਪੱਟ ਦਿੱਤਾ। ਪਹਿਲਾਂ ਕਮ ਸੇ ਕਮ ਲੀਕੇਜ ਨੂੰ ਖਤਮ ਕਰੋ, ਪਹਿਲਾਂ ਲੀਕੇਜ ਖਤਮ ਕਰੋ, ਫਿਰ ਤੁਸੀਂ ਪੱਟੋ ਉਹਨੂੰ।
ਜੀ।
ਉਹਨੂੰ ਪੱਟਣਾ ਸ਼ੁਰੂ ਕਰਦਾ, ਸਾਨੂੰ ਸਮਝ ਨਹੀਂ ਲੱਗਦਾ ਇਹ ਸੜਕ ਬਣਨ ਲੱਗੀ ਕਿ ਖੁੰਦਕ ਨਿਕਲਦੀ ਆ, ਸਾਨੂੰ ਨਹੀਂ ਸਮਝ ਲੱਗਦੀ ਵੀ ਇਸ ਚੀਜ਼ ਵਿੱਚ। ਸਾਨੂੰ ਟੈਕਨੀਕਲੀ ਕੋਈ ਦੱਸੋ ਤਾਂ ਸਹੀ ਨਾ ਤੁਸੀਂ ਵੀ ਕੀ ਕਰਨ ਲੱਗੇ ਹੋ, ਸਾਨੂੰ ਕਿਸੇ ਨੇ ਦੱਸਿਆ ਨਹੀਂ। ਇਸ ਕਰਕੇ ਸਾਡਾ ਜਿਹੜਾ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਉਹ dhrna ਜਿਹੜਾ ਉਹ ਬਰਕਰਾਰ ਰਹੂਗਾ। ਸਾਰੇ ਹੁੰਮ ਹੁਮਾ ਕੇ ਪਹੁੰਚੇ, ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ, ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਨਵਾਂ ਸ਼ਹਿਰ ਬੰਦ ਰਹੂਗਾ ਤੇ ਚੰਡੀਗੜ੍ਹ ਚੌਂਕ ਦੇ ਵਿੱਚ 9 ਵਜੇ ਤੋਂ ਲੈ ਕੇ 12 ਵਜੇ ਤੱਕ dhrna ਰਹੂਗਾ। 8:30 ਵਜੇ ਸਵੇਰੇ ਇੱਥੇ ਸਾਰਿਆਂ ਨੇ ਜੈਨ ਪਾਸਰੇ ਤੋਂ ਆਪਾਂ ਰਲ ਕੇ ਇੱਥੋਂ ਚੱਲਣਾ। ਇਹ ਸਾਰਿਆਂ ਦੇ ਪੱਖ ਵਿੱਚ ਆ, ਸਾਡਾ ਕੋਈ ਆਪਣਾ ਨਿੱਜੀ ਫਾਇਦਾ ਨਹੀਂ ਹੈ, ਨਾ ਕੋਈ ਪੋਲਿਟਿਕਸ ਆ, ਨਾ ਕੁਛ ਆ। ਇਹ ਤੁਹਾਡਾ ਸਾਰਿਆਂ ਦੇ ਨਾਲ ਅਸੀਂ ਵੀ ਖੜ੍ਹੇ ਹਾਂ, ਤੁਸੀਂ ਵੀ ਸਾਡੇ ਨਾਲ ਖੜੋ, ਮੋਢੇ ਨਾਲ ਮੋਢਾ ਬਣਾ ਕੇ ਖੜੋ, ਤਾਂ ਕਿ ਇਹਨੂੰ ਆਪਾਂ ਪਾਰ ਨਿਤਾਰ ਕਰੀਏ, ਤਾਂ ਕਿ ਤੁਹਾਡੀ ਸੜਕ ਜਿਹੜੀ ਆ ਉਹ ਦੁਬਾਰਾ ਤੋਂ ਬਣ ਸਕੇ। ਧੰਨਵਾਦ ਜੀ।